ਜਿੰਨਾ ਅਸੀਂ ਮੋਬਾਈਲਸ ਦੇ ਵਿੱਚ ਜ਼ਿਆਦਾ ਵਧਾਂਗੇ, ਜਿੰਨਾ ਟੈਕਨੋਲੋਜੀ ਦੇ ਵਿੱਚ ਅਸੀਂ ਜ਼ਿਆਦਾ ਵਧਾਂਗੇ, ਸਾਡੀ ਪੇਸ਼ੈਂਸ ਓਨੀ ਜ਼ਿਆਦਾ ਖਤਮ ਹੁੰਦੀ ਜਾ ਰਹੀ ਆ, ਓਨੀ ਖਤਮ ਹੁੰਦੀ ਜਾਏਗੀ। ਜਿੰਨਾ ਆਧੁਨਿਕੀਕਰਨ, ਕਿ ਅਸੀਂ ਜੀ ਆਧੁਨਿਕ ਹੋ ਰਹੇ ਹਾਂ, ਜਿੰਨੀ ਇਹ ਚੀਜ਼ ਵੱਧਦੀ ਜਾਏਗੀ, ਸਬਰ ਓਨਾ ਘਟਦਾ ਜਾਏਗਾ ਔਰ ਘਟਦਾ ਜਾ ਰਿਹਾ ਆ। ਉਹਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਮੇਰੇ ਕੋਲ ਆ। ਤੁਸੀਂ ਦੇਖੋ, ਸਭ ਤੋਂ ਫਰਸਟ ਐਗਜ਼ਾਮਪਲ ਰੀਲਸ ਲੈ ਲਓ। ਤੁਸੀਂ ਮੋਬਾਈਲਸ ਉੱਤੇ ਰੀਲਸ ਦੇਖਦੇ, ਕਿੰਨੇ ਜਣਿਆਂ ਨੂੰ ਪਤਾ ਵੀ ਰੀਲਾਂ ਆਉਂਦੀਆਂ ਆ ਮੋਬਾਈਲ ਦੇ ਉੱਤੇ? ਸੱਚਾਈ ਨਾਲ ਹੱਥ ਖੜੇ ਕਰ ਦਿਓ। ਹੁਣ ਹੋ ਰਹੇ ਨਾ ਹੌਲੀ ਹੌਲੀ? Okay, thank you. ਅੱਜ ਉਹਨਾਂ ਸ਼ਾਰਟ ਰੀਲਸ ਨੇ ਇਨਸਾਨ ਦੀ ਪੇਸ਼ੈਂਸ ਨੂੰ ਇੰਨਾ ਖਤਮ ਕਰ ਦਿੱਤਾ ਕਿ ਉਹ ਲੰਮਾ ਸਮਾਂ ਪ੍ਰਚਾਰ ਵੀ ਨਹੀਂ ਸੁਣ ਸਕਦਾ, ਕਥਾ ਨਹੀਂ ਸੁਣ ਸਕਦਾ, ਸਤਸੰਗ ਨਹੀਂ ਸੁਣ ਸਕਦਾ, ਵਰਸ਼ਿਪ ਨਹੀਂ ਸੁਣ ਸਕਦਾ, ਕਿਉਂਕਿ ਉਹਨੂੰ ਇੱਕ ਡੇਢ ਮਿੰਟ ਦੀ ਆਦਤ ਪੈ ਗਈ ਕਿ ਇੱਕ ਡੇਢ ਮਿੰਟ ਦੇ ਵਿੱਚ ਕੋਈ ਫੁੱਲ ਐਂਟਰਟੇਨਮੈਂਟ ਉਹਨਾਂ ਦਾ ਕਰ ਰਿਹਾ, ਇਸ ਲਈ ਪੂਰਾ ਐਪੀਸੋਡ ਦੇਖਣ ਦੀ ਉਹਨਾਂ ਦੇ ਅੰਦਰ ਹਿੰਮਤ ਹੀ ਨਹੀਂ ਰਹੀ, ਸਬਰ ਹੀ ਨਹੀਂ ਰਿਹਾ ਕਿ ਉਹ ਅੱਧਾ ਘੰਟਾ ਕਿਸੇ ਨੂੰ ਸੁਣਨ ਜਾਂ ਅੱਧਾ ਘੰਟਾ ਕਿਸੇ ਚੀਜ਼ ਨੂੰ ਬਰਦਾਸ਼ਤ ਕਰਨ। ਉਹ ਸੋਚਦੇ ਇੱਕ ਡੇਢ ਮਿੰਟ ਦਾ ਹੀ ਸਾਨੂੰ ਪ੍ਰਚਾਰ ਵੀ ਦਿੱਤਾ ਜਾਏ। ਇੱਕ ਡੇਢ ਮਿੰਟ ਦੇ ਵਿੱਚ ਪਾਸਟਰ ਜੀ ਬਸ ਤੁਸੀਂ ਕੋਈ ਇੱਕ ਸ਼ਬਦ ਸਾਨੂੰ ਦੇ ਦਿਓ, ਚਲੋ ਜੀ। ਮਤਲਬ ਸਾਨੂੰ ਤੁਸੀਂ ਇਹ ਨਾ ਕਹੋ ਕਿ ਚਾਲੀ ਰਾਤਾਂ ਪ੍ਰਾਰਥਨਾ ਕਰੋ, ਸਾਨੂੰ ਤੁਸੀਂ ਇਹ ਨਾ ਕਹੋ ਵਰਤ ਰੱਖੋ, ਸਾਨੂੰ ਤੁਸੀਂ ਇਹ ਨਾ ਕਹੋ ਦੋ ਦੋ ਘੰਟੇ ਪ੍ਰਾਰਥਨਾ ਕਰੋ। ਨਹੀਂ ਪਾਸਟਰ ਜੀ, ਜਿੰਨਾ ਤੁਹਾਡੇ ਕੋਲ ਬੈਠਾਂਗੇ ਤੁਸੀਂ ਤੇ ਓਨਾ ਕੁਝ ਸੁਣਾਈ ਜਾਣਾ। ਤੁਸੀਂ ਕੋਈ ਇੱਕ ਸ਼ਬਦ ਬੋਲੋ ਸਾਡੇ ਜੀਵਨ ਉੱਤੇ ਬਰਕਤ ਵਾਲਾ ਤੇ ਸਾਡਾ ਕੰਮ ਹੋ ਜਾਣਾ। ਮਤਲਬ ਇੰਨਾ ਸਬਰ ਘਟ ਗਿਆ। ਅੱਜ ਇਨਸਾਨ ਦੀ ਪੇਸ਼ੈਂਸ ਕਿੰਨੀ ਰਹਿ ਗਈ ਆ? ਡੇਢ ਮਿੰਟ ਤੱਕ ਦੀ ਰਹਿ ਗਈ ਬਸ। ਉਹ ਇੰਨਾ ਕਿ ਜਿਹੜਾ ਹੈ ਨਾ ਕਿਸੇ ਚੀਜ਼ ਨੂੰ ਦੇਖਦੇ ਉਹਦੇ ਬਾਅਦ ਦੇ ਵਿੱਚ ਉਹਨੂੰ ਸਕਰੋਲ ਕਰ ਦਿੰਦੇ, ਅੱਗੇ ਲੰਘਾ ਦਿੰਦੇ ਆ ਕਿ ਨਹੀਂ। ਪਹਿਲੇ ਜਦੋਂ ਲੜਾਈ ਹੁੰਦੀ ਸੀ ਘਰਾਂ ਦੇ ਵਿੱਚ, ਨੂੰਹ ਸੱਸ ਦੀ ਲੜਾਈ ਹੋ ਜਾਣੀ, ਤੀਵੀਂ ਆਦਮੀ ਦੀ ਲੜਾਈ ਹੋ ਜਾਣੀ, ਪਹਿਲਾਂ ਤਾਂ ਮਾਪਿਆਂ ਨੇ ਕੁੜੀਆਂ ਨੂੰ ਸਿਖਾਇਆ ਹੁੰਦਾ ਸੀਗਾ, ਭਾਈ ਹੁਣ ਤੂੰ ਚਲੇ ਗਈ ਆ ਤੇ ਚਲੇ ਗਈ ਆ, ਬਸ ਦਿਨੀ ਸੁਦੀ ਆਈ, ਰਾਜੀ ਬਾਜੀ ਆਈ, ਟੱਬਰ ਟੀਰ ਦੇ ਨਾਲ ਆਈ, ਰੁੱਸ ਕੇ ਨਾ ਆਵੀਂ। ਇੱਕ ਤਾਂ ਹੁਣ ਇਹ ਸਿੱਖਿਆ ਦੇਣੀ ਬੰਦ ਹੋ ਗਏ। ਫੇਰ ਜੇ ਕਿਤੇ ਬਾਹਲਾ ਹੀ ਵਿਚਾਰੀ ਦੇ ਸਿਰੋਂ ਪਾਣੀ ਲੰਘਦਾ ਸੀਗਾ ਤੇ ਉਹ ਚਿੱਠੀ ਲਿਖਦੀ ਸੀ, ਲਕੋ ਲਕੋ ਕੇ ਦੋ ਤਿੰਨ ਦਿਨ ਚਿੱਠੀ ਲਿਖਣ ਨੂੰ ਲੱਗ ਜਾਣੇ, ਫੇਰ ਚਿੱਠੀ ਪਹੁੰਚਣ ਨੂੰ ਦਸ ਪੰਦਰਾਂ ਦਿਨ ਲੱਗਣੇ। ਜਦੋਂ ਤੱਕ ਚਿੱਠੀ ਮਾਪਿਆਂ ਦੇ ਪਹੁੰਚਣੀ ਤੇ ਮਾਪਿਆਂ ਨੇ ਆਉਣ ਦਾ ਪ੍ਰੋਗਰਾਮ ਬਣਾਉਣਾ, ਓਨੇ ਚਿਰ ਨੂੰ ਘਰ ਵਿੱਚ ਘਿਓ ਖਿਚੜੀ ਇੱਕ ਹੋਏ ਹੁੰਦੇ ਸੀ। ਓਨੇ ਚਿਰ ਨੂੰ ਉਹ ਮਸਲਾ ਖਤਮ ਹੋ ਜਾਂਦਾ ਸੀ, ਲੜਾਈ ਮੁੱਕ ਜਾਂਦੀ ਸੀ ਓਨੇ ਚਿਰ ਨੂੰ।
ਸਾਰੀਆਂ ਮਿਸਅੰਡਰਸਟੈਂਡਿੰਗਸ ਓਨੇ ਚਿਰ ਦੇ ਵਿੱਚ ਰੁੱਸਣਾ ਮਨਾਉਣਾ ਹੋ ਜਾਂਦਾ ਸੀਗਾ। ਅੱਜ ਅੰਦਰ ਕਿਸੇ ਨੇ ਕੁਛ ਕਿਹਾ, ਬਾਥਰੂਮ ਦੇ ਵਿੱਚ ਵੜ ਕੇ ਟੈਕਸਟ ਕਰੋ ਤੇ ਬੂਹਾ ਖੋਲੋ, ਬੈਲ ਵੱਜੀ ਤਾਂ ਭਰਾ ਬੂਹੇ ਤੇ ਹੁੰਦੇ ਆ, ਮਾਪੇ ਬੂਹੇ ਤੇ ਹੁੰਦੇ ਆ ਵੀ ਤੁਸੀਂ ਹੁੰਦੇ ਕੌਣ ਸਾਡੀ ਕੁੜੀ ਨੂੰ ਇਦਾਂ। ਇਸ ਲਈ ਸਬਰ ਹੀ ਕਰਨਾ ਪੈਂਦਾ ਸੀ। ਔਰ ਕਈ ਕਈ ਸਾਲ ਇੱਕ ਦੂਜੇ ਨੂੰ ਸਮਝਣ ਵਾਸਤੇ ਲੱਗ ਜਾਂਦੇ ਸੀ ਮੈਰਿਜ ਦੇ ਬਾਅਦ ਵਿੱਚ ਕਿ ਹਸਬੈਂਡ ਨੂੰ ਕੀ ਪਸੰਦ ਆ, ਇਹਦਾ ਸੁਭਾਅ ਕੀ ਆ, ਇਹ ਚਾਹੁੰਦਾ ਕੀ। ਸੇਮ ਹੀ ਕੋਸ਼ਿਸ਼ ਹਸਬੈਂਡ ਦੀ ਰਹਿੰਦੀ ਸੀ ਵਾਈਫ ਨੂੰ ਸਮਝਣ ਦੀ। ਅੱਜ ਰਿਸ਼ਤੇ ਦੀ ਗੱਲ ਛਿੜਨ ਦਾ ਬਸ ਦੇਰ ਆ, ਨੰਬਰ ਪੇਰੈਂਟਸ ਨਾ ਵੀ ਦੇਣ, ਜਨਤਾ ਇੰਨੀ ਐਡਵਾਂਸ ਆ, ਕਿਸੇ ਨਾ ਕਿਸੇ ਕੋਲੋਂ ਨੰਬਰ ਲੈ ਲੈਣਾ, ਚੈਟਿੰਗ ਸਟਾਰਟ, ਕਾਲਿੰਗ ਸਟਾਰਟ, ਤੈਨੂੰ ਕੀ ਪਸੰਦ ਆ ਦੱਸ ਦੇ, ਮੈਨੂੰ ਕੀ ਪਸੰਦ ਆ ਦੱਸ ਦੇ, ਸਾਰੇ ਕੱਚੇ ਚਿੱਠੇ ਪਹਿਲਾਂ ਹੀ ਖੁੱਲ ਜਾਂਦੇ। ਔਰ ਯਕੀਨ ਕੋਈ ਨਹੀਂ ਕਿ ਵਿਆਹ ਵਾਲੇ ਦਿਨ ਤੱਕ ਕਹਾਣੀ ਪਹੁੰਚੂਗੀ ਕਿ ਨਹੀਂ, ਕਿਉਂਕਿ ਚੰਗਾ ਮਾੜਾ ਸਭ ਪਹਿਲਾਂ ਹੀ ਬਾਹਰ। ਕਿਉਂ? ਪੇਸ਼ੈਂਸ ਨਹੀਂ ਆ। ਅੱਛਾ, ਵਿਆਹ ਦੇ ਬਾਅਦ ਚ ਮੈਂ ਸਮਝੂੰਗੀ ਕਿ ਇਹਨੂੰ ਆਲੂ ਗੋਭੀ ਪਸੰਦ ਆ, ਤੇ ਉਹ ਸੋਚਦਾ ਵਿਆਹ ਦੇ ਬਾਅਦ ਚ ਮੈਨੂੰ ਪਤਾ ਲੱਗੂਗਾ ਕਿ ਇਹਨੂੰ ਗੋਲ ਗੱਪੇ ਪਸੰਦ ਆ, ਤੇ ਪਹਿਲਾਂ ਹੀ ਕਿਉਂ ਨਹੀਂ ਪਤਾ ਲੱਗਦਾ? ਔਰ ਮੇਰੀ ਮੰਮੀ ਦਾ ਕੀ ਨੇਚਰ ਆ, ਉਹਨੂੰ ਪੁੱਛਿਆ ਜਾਂਦਾ ਤੇਰੀ ਮੰਮੀ ਦਾ ਕੀ ਸੁਭਾਅ ਆ, ਤੇਰੀ ਮੰਮੀ ਨਹੀਂ ਚੰਗੀ, ਉਹ ਕਹਿੰਦਾ ਤੇਰੀ ਮੰਮੀ ਨਹੀਂ ਚੰਗੀ। ਚੰਗਾ ਜੇ ਨਹੀਂ ਚੰਗੀਆਂ ਤੇ ਤੂੰ ਹੋਰ ਲੱਭ ਤੇ ਮੈਂ ਹੋਰ ਲੱਭਦਾ। ਸਬਰ ਖਤਮ। ਸੋਚਣਾ ਕਿ ਬਾਜ਼ਾਰ ਨੂੰ ਜਾਵਾਂਗੇ, ਕੁਛ ਲੈ ਕੇ ਆਵਾਂਗੇ, ਮਾਈਂਡ ਵਿੱਚ ਰੱਖਣਾ ਚੱਲ ਇੱਕ ਚੀਜ਼ ਦੇ ਲਈ ਕੀ ਬਾਜ਼ਾਰ ਨੂੰ ਜਾਣਾ, ਦੋ ਚਾਰ ਚੀਜ਼ਾਂ ਇਕੱਠੀਆਂ ਹੋਣਗੀਆਂ, ਟਾਈਮ ਕੱਢ ਕੇ ਜਾਣਾ ਆ, ਬੱਸੇ ਬਹਿ ਕੇ ਜਾਣਾ ਇਹੋ ਜਿਹੀ ਗਰਮੀ ਦੇ ਵਿੱਚ, ਤੇ ਹੋਰ ਸਮਾਨ ਘਰ ਦਾ ਜਦੋਂ ਇਕੱਠਾ ਹੋ ਜਾਊਗਾ ਇਕੱਠਾ ਲੈ ਕੇ ਆਵਾਂਗੇ। ਇੱਕ ਸਬਰ ਸੀ। ਪਰ ਆਨਲਾਈਨ ਅੱਧੀ ਰਾਤ ਨੂੰ ਇੱਕ ਪੈਨ ਚਾਹੀਦਾ ਤੇ ਆਰਡਰ ਕਰ ਦੋ, ਵੇਸਟ ਆਫ ਮਨੀ। ਸਬਰ ਖਤਮ। ਔਰ ਜਦੋਂ ਅਸੀਂ ਸਬਰ ਕਰਦੇ ਸੀ ਨਾ, ਤੇ ਉਹ ਜਦੋਂ ਇਕੱਠੀਆਂ ਚੀਜ਼ਾਂ ਦੀ ਲਿਸਟ ਬਣਦੀ ਸੀ, ਫਿਰ ਬਜਟ ਸੈੱਟ ਕੀਤਾ ਜਾਂਦਾ ਸੀਗਾ ਕਿ ਆਪਾਂ ਆਹੀ ਚੀਜ਼ਾਂ ਲੈਣੀਆਂ, ਜ਼ਿਆਦਾ ਜ਼ਰੂਰੀ ਆਹੀ ਚੀਜ਼ਾਂ ਆ। ਹੁਣ ਜਦੋਂ ਅਸੀਂ ਆਨਲਾਈਨ ਵੇਸਟ ਆਫ ਮਨੀ ਕਰਾਂਗੇ, ਇੱਕ ਜਾਣਾ ਕਮਾਉਣ ਵਾਲਾ ਤੇ ਪੰਜ ਜਾਣੇ ਆਨਲਾਈਨ ਸ਼ਾਪਿੰਗ ਕਰਨ ਵਾਲੇ, ਘਰ 'ਚ ਕਲੇਸ਼ ਪੈਣਾ ਹੀ ਪੈਣਾ ਆ। ਜਦੋਂ ਅਸੀਂ ਹੱਦ ਤੋਂ ਬਾਹਰ ਕਿਸੇ ਵੀ ਚੀਜ਼ ਵਿੱਚ ਅੱਗੇ ਵਧਦੇ ਹਾਂ, ਉਹ ਸਾਡੇ ਨੁਕਸਾਨ ਦੇ ਲਈ ਆ। ਵਚਨ 'ਚ ਲਿਖਿਆ ਨਾ, ਜੇ ਸ਼ਹਿਦ ਆ ਤੇ ਬਾਹਲਾ ਨਾ ਖਾ, ਇਹ ਨਾ ਹੋਵੇ ਖਾ ਕੇ ਉਗਲੱਛ ਦਵੇਂ। ਉਹ ਵੀ ਲਿਮਿਟ ਵਿੱਚ ਰਹਿ ਕੇ, ਕੋਈ ਚੰਗੀ ਚੀਜ਼ ਆ ਨਾ ਤੇ ਉਹਨੂੰ ਵੀ ਜਿੰਨਾ ਲਿਮਿਟ ਵਿੱਚ ਰਹਿ ਕੇ ਯੂਜ਼ ਕੀਤਾ ਜਾਏ ਓਨਾ ਹੀ ਜ਼ਿਆਦਾ ਫਾਇਦੇਮੰਦ ਆ।
ਅੱਜ ਕੋਈ ਲਾਈਨ ਵਿੱਚ ਲੱਗਣ ਦੇ ਲਈ ਰਾਜੀ ਨਹੀਂ ਆ। ਪੇਸ਼ੈਂਸ ਖਤਮ ਹੋ ਗਈ ਕਿ ਮੇਰੀ ਵਾਰੀ ਇੰਨੇ ਚਿਰ ਬਾਅਦ ਆਊਗੀ, ਨਹੀਂ ਨਹੀਂ ਨਹੀਂ, ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਪੱਖੀ ਝੱਲ ਕੇ ਸਰੀਰ ਠੰਡਾ ਹੋਊਗਾ? ਨਹੀਂ। ਨਲਕੇ ਦੀਆਂ ਚਾਰ ਬੋਕੀਆਂ ਮਾਰ ਕੇ ਠੰਡਾ ਪਾਣੀ ਆਊਗਾ? ਨਹੀਂ। ਹੁਣ ਤਾਂ ਮੋਟਰਾਂ ਲੱਗੀਆਂ, ਫਰਿੱਜਾਂ ਲੱਗੀਆਂ, ਹੁਣ ਆਦਤ ਹੋ ਗਈ ਫਰਿੱਜ ਦਾ ਬੂਹਾ ਖੋਲ ਕੇ ਬੋਤਲ ਨੂੰ ਸਿੱਧਾ ਮੂੰਹ ਲਾ ਕੇ ਠੰਡਾ ਪਾਣੀ ਪੀਣ ਦੀ। ਤਾਂ ਪੇਸ਼ੈਂਸ ਖਤਮ ਹੋ ਗਈ ਕਿ ਕੌਣ ਵੇਟ ਕਰੇ ਚਾਰ ਬੋਕੀਆਂ ਮਾਰ ਕੇ ਠੰਡਾ ਪਾਣੀ ਕੱਢਣ ਦੀ। ਪੇਸ਼ੈਂਸ ਖਤਮ ਹੋ ਰਹੀ ਆ। ਜਿੰਨਾ ਅਸੀਂ ਆਧੁਨਿਕ ਹੋ ਰਹੇ ਆ, ਜਿੰਨਾ ਅਸੀਂ ਟੈਕਨੋਲੋਜੀ ਦੇ ਵਿੱਚ ਅੱਗੇ ਵਧ ਰਹੇ ਆ, ਸਾਡਾ ਸਬਰ ਘਟ ਰਿਹਾ ਆ, ਸਾਡੇ ਅੰਦਰੋਂ ਸਹਿਣਸ਼ੀਲਤਾ ਘਟ ਰਹੀ ਆ। ਥੋੜਾ ਜਿਹਾ ਆਪਣੇ ਆਪ ਦੇ ਉੱਤੇ ਕੰਟਰੋਲ ਕਰਨਾ ਸਿੱਖੋ। ਕੁਝ ਚੀਜ਼ਾਂ ਦੇ ਵਿੱਚ ਆਪਣੇ ਆਪ ਨੂੰ ਇਸ ਟੈਕਨੋਲੋਜੀ ਤੋਂ ਦੂਰ ਕਰਨਾ ਸਿੱਖੋ। ਤੁਸੀਂ ਦੇਖੋ, ਕਈਆਂ ਥਾਵਾਂ ਦੇ ਉੱਤੇ ਫਸਾਦ ਪੈ ਜਾਂਦੇ ਆ ਤੇ ਇੱਕ ਇੱਕ ਦੋ ਦੋ ਦਿਨ ਨਾ ਇੰਟਰਨੈਟ ਨਹੀਂ ਚੱਲਦੇ, ਸਰਕਾਰਾਂ ਇੰਟਰਨੈਟ ਬੰਦ ਕਰ ਦਿੰਦੀਆਂ ਆ। ਔਰ ਜਦੋਂ ਕਿਤੇ ਇੰਟਰਨੈਟ ਬੰਦ ਹੋਵੇ ਨਾ ਤੇ ਟੱਬਰ ਇੱਕ ਦੂਜੇ ਨੂੰ ਖਾਣ ਨੂੰ ਫਿਰਦਾ ਵੀ ਤੈਨੂੰ ਖਾ ਜੂ ਲੂਣ ਭੁੱਕ ਕੇ, ਰੋਟੀ ਰਹਿਣ ਦੋ ਅੱਜ। ਇੰਨਾ ਖਾਊ ਵੱਢੂ ਕਰਦੇ ਬੱਚੇ। ਬੱਚੇ ਛੱਡੋ, ਸਾਰੀ ਦੁਨੀਆ ਦਾ ਹੀ ਇਹ ਹਾਲ ਆ। ਇੰਨਾ ਜ਼ਿਆਦਾ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਜੁੜ ਗਏ ਆ ਔਰ ਇਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਤਰੱਕੀ ਵੱਲ ਨੂੰ ਨਹੀਂ, ਸਾਨੂੰ ਨਾਸ਼ ਵੱਲ ਨੂੰ ਲੈ ਕੇ ਜਾ ਰਹੀਆਂ ਆ। ਅੱਜ ਇਨਸਾਨ ਆਪ ਪ੍ਰਾਰਥਨਾ ਕਰਨੀ ਪਸੰਦ ਨਹੀਂ ਕਰਦਾ, ਕਿਸੇ ਦੀ ਪ੍ਰਾਰਥਨਾ ਸੁਣਨੀ ਠੀਕ ਆ। ਔਰ ਮੈਂ ਕਿੰਨਿਆਂ ਨੂੰ ਪੁੱਛਦੀ ਆ, ਤੁਸੀਂ ਕਿੰਨਾ ਚਿਰ ਪ੍ਰਾਰਥਨਾ ਕਰਦੇ ਆ? ਅਸੀਂ ਪਾਸਟਰ ਜੀ ਸੈਰ ਕਰਨ ਨੂੰ ਜਾਈਦਾ ਨਾ, ਜਿਮ ਕਰਨ ਨੂੰ ਜਾਈਦਾ, ਅਸੀਂ ਹੈੱਡਫੋਨ ਲਾ ਲਈਦੇ, ਅਸੀਂ ਰੋਟੀ ਬਣਾਉਂਦੀਆਂ ਹੁੰਦੀਆਂ ਨਾ ਤੇ ਆਪਾਂ ਉੱਥੇ ਬਲੂਟੁੱਥ ਲਾਇਆ ਹੁੰਦਾ। Well done, you should, ਬਹੁਤ ਵਧੀਆ ਗੱਲ ਆ, ਤੁਹਾਨੂੰ ਇਦਾਂ ਕਰਨਾ ਚਾਹੀਦਾ। ਪਰ ਮੈਂ ਪੁੱਛਦੀ ਆ ਕਿ ਤੁਸੀਂ ਕਿੰਨਾ ਚਿਰ ਕਰ ਰਹੇ ਹੋ? ਮੈਂ ਤੁਹਾਨੂੰ ਇਹ ਨਹੀਂ ਪੁੱਛਦੀ ਕਿ ਕਿਸੇ ਦੀ ਕੀਤੀ ਹੋਈ ਪ੍ਰਾਰਥਨਾ ਤੁਸੀਂ ਕਿੰਨਾ ਚਿਰ ਸੁਣ ਰਹੇ ਹੋ। ਮੈਂ ਪੁੱਛਦੀ ਪਰਸਨਲੀ ਤੁਸੀਂ ਕਿੰਨਾ ਚਿਰ ਕਰ ਰਹੇ ਹੋ, ਤੁਹਾਡਾ ਆਪਣਾ ਤਜਰਬਾ ਕੀ ਆ? ਪਰ ਆਪਣਾ ਕੋਈ ਵੀ ਰਿਲੇਸ਼ਨਸ਼ਿਪ ਹੈ ਹੀ ਨਹੀਂ ਪਰਮੇਸ਼ਵਰ ਦੇ ਨਾਲ। ਵਚਨ ਪੜ੍ਹਨਾ ਨਹੀਂ, ਆਨਲਾਈਨ ਸੁਣ ਲੈਣਾ। ਆਨਲਾਈਨ ਸੁਣੋ। ਇਹ ਇੱਕ ਤਰੀਕੇ ਨਾਲ ਜਦੋਂ ਅਸੀਂ ਆਨਲਾਈਨ ਸੁਣਨੇ ਆ, ਇਹ ਇਹ ਇਦਾਂ ਲਾ ਲਓ ਵੀ ਜਿੱਦਾਂ ਇੱਕ ਨਿਆਣਾ ਐਮਬੀਡੀ ਤੋਂ ਮਦਦ ਲੈ ਰਿਹਾ ਆ। ਐਮਬੀਡੀ ਦਾ ਪਤਾ ਨਾ, ਜਦੋਂ ਆਪਾਂ ਸਕੂਲਾਂ ਵਿੱਚ ਜਾਂਦੇ ਸੀ, ਜਿਹੜੇ ਸਵਾਲ ਆਪਾਂ ਨੂੰ ਨਹੀਂ ਆਉਂਦੇ, ਐਮਬੀਡੀ 'ਚ ਪਹਿਲਾਂ ਹੀ ਉਹਨਾਂ ਦੇ ਉੱਤਰ ਲਿਖੇ ਹੁੰਦੇ। ਜਦੋਂ ਅਸੀਂ ਕਿਸੇ ਨੂੰ ਸੁਣਦੇ ਆ, ਉਹ ਹੈਲਪਿੰਗ ਬੁੱਕ ਆ, ਉਹ ਇੱਕ ਐਮਬੀਡੀ ਦੇ ਵਾਂਗ ਆ।
ਪਰ ਇਮਤਿਹਾਨ ਵਿੱਚ ਐਮ ਬੀ ਡੀ ਅਲਾਓ ਨਹੀਂ ਹੁੰਦੀ। ਇਮਤਿਹਾਨ ਦੇ ਸਮੇਂ ਵਿੱਚ, ਪੇਪਰਾਂ ਦੇ ਸਮਿਆਂ ਦੇ ਵਿੱਚ, ਐਗਜ਼ਾਮਸ ਦੇ ਵਿੱਚ ਹੈਲਪਿੰਗ ਬੁੱਕਸ ਅਲਾਓ ਨਹੀਂ ਹੁੰਦੀਆਂ। ਉੱਥੇ ਜੋ ਤੁਹਾਨੂੰ ਆਉਂਦਾ, ਤੁਸੀਂ ਉਹੀ ਲਿਖ ਕੇ ਪਾਸ ਹੋਣਾ ਹੁੰਦਾ। ਔਰ ਆਤਮਿਕ ਜੀਵਨ ਦੇ ਵਿੱਚ ਜੋ ਤੁਹਾਨੂੰ ਗਿਆਨ ਆ ਵਚਨ ਦਾ, ਉਸੇ ਗਿਆਨ ਨੇ ਤੁਹਾਡਾ ਬੇੜਾ ਬੰਨੇ ਲਾਉਣਾ ਆ। ਜਿਹੜੀਆਂ ਪ੍ਰਾਰਥਨਾਵਾਂ ਤੁਸੀਂ ਆਪ ਕਰੋਗੇ, ਉਹਨਾਂ ਪ੍ਰਾਰਥਨਾਵਾਂ ਨੇ ਹੀ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨਾ ਆ। ਕਿਸੇ ਦੀਆਂ ਕੀਤੀਆਂ ਪ੍ਰਾਰਥਨਾਵਾਂ ਤੋਂ ਤੁਸੀਂ ਸਿੱਖ ਸਕਦੇ ਆ ਕਿ ਪ੍ਰਾਰਥਨਾ ਕਰਨੀ ਕਿੱਦਾਂ ਆ, ਪਰ ਉਹ ਪ੍ਰਾਰਥਨਾ ਤੁਹਾਡੀ ਪ੍ਰਾਰਥਨਾ ਨਹੀਂ ਆ। ਫਰਜ਼ ਰੱਖ ਲਓ ਤੁਸੀਂ ਕਿਸੇ ਨੂੰ ਸੁਣ ਰਹੇ ਆ, ਉਹ ਪ੍ਰਾਰਥਨਾ ਕਰ ਰਿਹਾ ਹੀਲਿੰਗ ਦੀ ਤੇ ਤੁਹਾਡੀ ਜ਼ਰੂਰਤ ਆ ਛੁਟਕਾਰਾ, ਫਿਰ ਉਹਦੀ ਪ੍ਰਾਰਥਨਾ ਤੁਹਾਡੀ ਪ੍ਰਾਰਥਨਾ ਕਿੱਦਾਂ ਬਣ ਸਕਦੀ ਆ? ਮਾਰਨਿੰਗ ਪ੍ਰੇਅਰ ਤੁਹਾਡੇ ਚੋਂ ਬਹੁਤ ਜਣੇ ਅਟੈਂਡ ਕਰਦੇ। ਮੈਂ ਹਮੇਸ਼ਾ ਉਹਦੇ ਵਿੱਚ ਕੀ ਕਹਿੰਦੀ ਹੁੰਦੀ ਆ, ਆਪਣੇ ਬੱਚਿਆਂ ਦਾ ਨਾਮ ਲਵੋ, ਆਪਣਾ ਨਾਮ ਲਵੋ, ਆਪਣੇ ਲਈ ਰਿਸੀਵ ਕਰੋ, ਆਪਣੇ ਹਸਬੰਡ ਦੇ ਲਈ ਬੋਲੋ, ਆਪਣੀ ਵਾਈਫ ਦੇ ਲਈ ਬੋਲੋ, ਸੋ that ਕਿ ਤੁਹਾਨੂੰ ਸਮਝ ਆਏ ਕਿ ਤੁਸੀਂ ਕਰਨਾ ਆ। ਉਹ ਤਾਂ ਇੱਕ ਰੂਪ ਰੇਖਾ ਆ। ਇਹ ਵਚਨ ਇੱਕ ਮੈਪ ਆ ਸਾਡੀ ਲਾਈਫ ਦਾ, ਇੱਕ ਨਕਸ਼ਾ ਆ। ਤੁਹਾਡੇ ਫੋਨ ਦੇ ਵਿੱਚ ਨੈਵੀਗੇਟਰਸ ਆ, ਮੈਪ ਆ। ਤੁਸੀਂ ਇੱਥੋਂ ਉਹਦੀ ਲੋਕੇਸ਼ਨ ਭਰ ਲਵੋ ਕਿ ਚੰਡੀਗੜ੍ਹ ਨੂੰ ਜਾਣਾ ਆ, ਉਹਨੇ ਤੁਹਾਨੂੰ ਰਾਹ ਬਣਾ ਕੇ ਦੇ ਦੇਣਾ। ਫੋਨ ਤੇ ਚੜ੍ਹ ਕੇ ਚੰਡੀਗੜ੍ਹ ਪਹੁੰਚੋਗੇ ਕਿ ਇਹਨੇ ਦੱਸ ਦਿੱਤਾ ਵੀ ਖੋਜੇਵਾਲ ਤੋਂ ਚੰਡੀਗੜ੍ਹ ਨੂੰ ਤਿੰਨ ਘੰਟੇ ਲੱਗਣੇ ਆ, ਜਲੰਧਰ ਜਾਣਾ, ਐਂਦੀ ਐਂਦੀ ਜਾਣਾ ਤੇ ਚੰਡੀਗੜ੍ਹ ਵੀ ਚੱਲ ਵੀ ਮੈਂ ਫੋਨ ਦੀ ਸਕਰੀਨ ਜ਼ੂਮ ਕੀਤੀ ਤੇ ਉੱਤੇ ਖਲੋ ਜਾਵਾਂ ਤੇ ਤੁਸੀਂ ਦੇਖੋ ਵੀ ਮੈਂ ਤੇ ਸੈਕਟਰ ਸਤਾਰਾਂ 'ਚ ਪਹੁੰਚਿਆ ਆ। Is it possible? No. ਤੁਹਾਨੂੰ ਉਸ ਮੈਪ ਨੂੰ ਫੋਲੋ ਕਰਨਾ ਹੋਏਗਾ, ਤੁਹਾਨੂੰ ਤੁਰਨਾ ਹੋਏਗਾ, ਤੁਹਾਨੂੰ ਜਾਣਾ ਹੋਏਗਾ। ਇਸੇ ਤਰ੍ਹਾਂ ਇਹ ਵਚਨ ਆ। ਵਚਨ ਸੁਣਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਵਚਨ ਦੇ ਅਨੁਸਾਰ ਚੱਲਣ ਦੇ ਨਾਲ ਤੁਹਾਡੇ ਮਸਲੇ ਹੱਲ ਹੋਣੇ ਆ। ਵਚਨ ਦੇ ਅਨੁਸਾਰ ਜਦ ਤੱਕ ਤੁਹਾਡਾ ਜੀਵਨ ਨਹੀਂ ਹੋ ਜਾਏਗਾ, ਭੈਣੋ ਭਰਾਵੋ, ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਅਸਲੀ ਆਨੰਦ, ਸੱਚਾ ਆਨੰਦ, ਉਹਦੀ ਚੰਗੀ ਕਿਰਪਾ ਤੁਸੀਂ ਮਹਿਸੂਸ ਨਹੀਂ ਕਰ ਸਕੋਗੇ। ਤੁਹਾਨੂੰ ਜਾਂਚ ਨਹੀਂ ਆਏਗੀ। ਕਦ ਤੱਕ ਤੁਸੀਂ ਕਿੰਨੂੰ ਕਿੰਨੂੰ ਕਹੋਗੇ ਕਿ ਮੇਰੇ ਲਈ ਇਸ ਕੰਮ ਲਈ ਪ੍ਰਾਰਥਨਾ ਕਰ ਦੇ, ਮੇਰੇ ਲਈ ਇਸ ਕੰਮ ਲਈ ਪ੍ਰਾਰਥਨਾ ਕਰ ਦੇ, ਮੇਰੇ ਲਈ ਆਹ ਕਹਿ ਦੇ। ਕਿੰਨਾ ਚੰਗਾ ਹੋਊਗਾ ਕਿ ਜਦੋਂ ਤੁਹਾਨੂੰ ਆਪ ਪ੍ਰਾਰਥਨਾ ਕਰਨੀ ਆ ਜੂਗੀ।
ਫਿਰ ਤੁਹਾਨੂੰ ਬਾਹਰ ਭੱਜਣ ਦੀ ਜ਼ਰੂਰਤ ਨਹੀਂ। ਫਿਰ ਤੁਸੀਂ ਚਰਚ ਵਿੱਚ ਆਓਗੇ ਸ਼ੁਕਰਗੁਜ਼ਾਰੀਆਂ ਕਰਨ ਦੇ ਲਈ, ਤੁਸੀਂ ਸਤਸੰਗ ਵਿੱਚ ਆਓਗੇ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਕਿ ਪ੍ਰਭੂ ਜਿਹੜੇ ਕੰਮ ਤੁਸੀਂ ਮੇਰੇ ਜੀਵਨ 'ਚ ਕੀਤੇ ਆ ਨਾ, ਮੈਂ ਦੂਜਿਆਂ ਨੂੰ ਦੱਸਣ ਦੇ ਲਈ ਆਇਆ ਆ ਕਿ ਕਿੰਨੀ ਮਹਾਨਤਾ ਨਾਲ ਤੁਸੀਂ ਮੇਰੇ ਜੀਵਨ ਵਿੱਚ ਕੰਮ ਕੀਤਾ ਆ। ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ। ਬਹੁਤ ਸਾਰੇ ਲੋਕੀ ਅੱਧ ਚੋਂ ਮੁੜ ਜਾਂਦੇ, ਕਿਉਂ? ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਪੇਸ਼ੈਂਸ ਨਹੀਂ ਆ, ਉਹਨਾਂ ਦੇ ਕੋਲੇ ਸਬਰ ਨਹੀਂ ਆ। ਪਰ ਦਾਊਦ ਕੀ ਕਹਿੰਦਾ? ਕਹਿੰਦਾ ਮੈਂ ਸਬਰ ਨਾਲ ਆਸ ਰੱਖ ਕੇ ਉਹਦਾ ਇੰਤਜ਼ਾਰ ਕਰਦਾ ਹਾਂ। ਸਾਨੂੰ ਸਬਰ ਦੇ ਨਾਲ ਆਸ ਰੱਖਣੀ ਆਪਣੇ ਜੀਵਨ ਦਾ ਕੰਮ ਦੇਖਣ ਦੇ ਲਈ। ਇੰਨੇ ਕੁ ਜ਼ਿਆਦਾ ਮਾਡਰਨ ਨਾ ਹੋਵੋ ਕਿ ਤੁਹਾਡੀ ਪੇਸ਼ੈਂਸ ਖਤਮ ਹੋ ਜਾਏ। ਅਸੀਂ ਅਸੀਂ ਗੱਲ ਕਰ ਰਹੇ ਸੀ ਕਿ ਆਧੁਨਿਕ ਚੀਜ਼ਾਂ ਕਿੱਦਾਂ ਸਾਡਾ ਨੁਕਸਾਨ ਕਰ ਰਹੀਆਂ ਆ। ਤੁਸੀਂ ਦੇਖੋ, ਪਹਿਲਿਆਂ ਸਮਿਆਂ ਵਿੱਚ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਸਾਨੂੰ ਲੱਗਦਾ ਕਿ ਗੁੰਡਾਗਰਦੀ ਘੱਟ ਸੀ, ਪਰ ਜਦੋਂ ਮੈਂ ਵਚਨ ਨੂੰ ਪੜ੍ਹਦੀ ਹਾਂ ਤੇ ਮੈਂ ਦੇਖਦੀ ਹਾਂ ਕਿ ਸਭ ਚੀਜ਼ਾਂ ਇੰਨੀਆਂ ਹੀ ਸੀ, ਇਸ ਤੋਂ ਵੀ ਵੱਧ ਸੀ। ਸਾਨੂੰ ਲੱਗਦਾ ਹੁਣ ਹੁਣ ਜਨਤਾ ਬਹੁਤ ਵਿਗੜ ਗਈ, ਬਹੁਤ ਪਾਪ ਆ ਗਿਆ। ਪਰ ਜੇ ਤੁਸੀਂ ਵਚਨ ਵਿੱਚ ਦੇਖੋ ਤੇ ਉੱਥੇ ਸਦੋਮ ਗਮੋਰਾ ਦੇ ਵਿੱਚ ਅਸੀਂ ਕੀ ਦੇਖਦੇ ਹਾਂ? ਗਲਤ ਰਿਲੇਸ਼ਨਸ਼ਿਪ ਨੂੰ ਦੇਖਦੇ ਹਾਂ, ਪਸ਼ੂਆਂ ਦੇ ਨਾਲ ਲੋਕਾਂ ਦੀ ਰਿਲੇਸ਼ਨਸ਼ਿਪ ਨੂੰ ਦੇਖਦੇ ਹਾਂ, ਮਰਦਾਂ ਮਰਦਾਂ ਦੀ, ਔਰਤਾਂ ਔਰਤਾਂ ਦੀ ਰਿਲੇਸ਼ਨਸ਼ਿਪ ਨੂੰ ਦੇਖਦੇ, ਸੁਧਾ ਪਾਪ ਨਜ਼ਰ ਆਉਂਦਾ ਹੈ। ਔਰ ਅੱਜ ਦੇ ਲੋਕਾਂ ਨੂੰ ਲੱਗਦਾ ਕਿ ਹੁਣ ਇਦਾਂ ਹੋ ਗਿਆ ਹੈ। ਇਹ ਤਾਂ ਦੋ ਹਜ਼ਾਰ ਤੋਂ ਵੀ ਵੱਧ ਸਾਲ ਪਹਿਲਾਂ ਦੀ ਗੱਲ ਹੈ ਜਦੋਂ ਇਹ ਚੀਜ਼ਾਂ ਸੀ। ਪਰ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਅਸੀਂ ਕਹਿੰਦੇ ਸਾਡੇ ਨਾ ਦੇਸ਼ ਦੇ ਵਿੱਚ ਮਾਹੌਲ ਬੜਾ ਸਹੀ ਸੀ। ਦੇਖੋ, ਤੁਸੀਂ ਅੱਜ ਮੋਬਾਈਲ ਯੂਜ਼ ਕਰਨਾ ਬੰਦ ਕਰ ਦਿਓ, ਅੱਜ ਟੈਲੀਵਿਜ਼ਨ ਦੀਆਂ ਸਕਰੀਨਾਂ ਆਫ ਕਰ ਦਿਓ, ਰੇਡੀਓ ਸੁਣਨਾ ਬੰਦ ਕਰ ਦਿਓ, ਤੁਹਾਨੂੰ ਲੱਗਣਾ ਸਤਯੁਗ ਆ ਗਿਆ। ਕਿਉਂ? ਕਿਉਂਕਿ ਤੁਹਾਨੂੰ ਕੋਈ ਖਬਰ ਹੀ ਨਹੀਂ ਮਿਲ ਰਹੀ ਕਿ ਕਿਤੇ ਲੜਾਈ ਲੱਗੀ ਆ, ਤੁਹਾਨੂੰ ਕਿਤੇ ਖਬਰ ਹੀ ਨਹੀਂ ਮਿਲ ਰਹੀ ਕਿ ਕਿਤੇ ਰੇਪ ਹੋ ਗਿਆ, ਤੁਹਾਨੂੰ ਕੋਈ ਖਬਰ ਹੀ ਨਹੀਂ ਮਿਲ ਰਹੀ ਕਿਤੇ ਚੋਰੀ ਹੋ ਗਈ। ਤੇ ਤੁਹਾਨੂੰ ਆਪੇ ਹੀ ਲੱਗਣਾ ਆ ਕਿ ਬੜੀ ਸੁੱਖ ਸ਼ਾਂਤੀ ਹੋ ਗਈ, ਬੜੀ ਕਿਰਪਾ ਹੋ ਗਈ ਪਰਮੇਸ਼ਵਰ ਦੀ ਦੁਨੀਆ ਦੇ ਉੱਤੇ, ਸਭ ਸੁਧਰ ਗਏ ਆ। ਕਿਉਂ? ਕਿਉਂਕਿ ਕੋਈ ਜਾਣਕਾਰੀ ਨਹੀਂ ਮਿਲ ਰਹੀ। ਪਰ ਅੱਜ ਤੋਂ ਜਿਹੜੇ ਦਸ ਸਾਲ ਪਿੱਛੇ ਨੂੰ ਜਾਂਦੇ, ਇਹਨਾਂ ਦੇ ਵਿੱਚ ਆ ਗਿਆ ਟੈਕਨੋਲੋਜੀ ਦਾ ਯੁੱਗ। ਕਿਤੇ ਕਤਲ ਹੋ ਰਿਹਾ ਆ, ਵੀਡੀਓ ਬਣਾਈ, ਪੋਸਟ ਕਰ ਦਿੱਤੀ।
ਘਰ ਵਾਲਾ ਘਰ ਵਾਲੀ ਨੂੰ ਕੁੱਟ ਰਿਹਾ ਆ, ਜਾਂ ਉਹਨਾਂ ਨੇ ਸ਼ਰੇਆਮ ਇੱਕ ਦੂਜੇ ਨੂੰ ਕਿਸੇ ਦੇ ਨਾਲ ਗਲਤ ਫੜ ਲਿਆ, ਵੀਡੀਓ ਆਈ, ਪੋਸਟ ਕਰ ਦਿੱਤੀ। ਖਬਰਾਂ ਪੋਸਟ ਹੋਣ ਲੱਗੀਆਂ, ਜਿਨ੍ਹਾਂ ਨੇ ਨਹੀਂ ਵੀ ਅਖਬਾਰਾਂ ਲਵਾਈਆਂ, ਮੰਜੇ ਤੇ ਬੈਠਿਆਂ ਨੂੰ ਖਬਰਾਂ ਮਿਲ ਰਹੀਆਂ ਆ, ਸਵੇਰ ਨੂੰ ਉੱਠਦਿਆਂ ਨੂੰ ਖਬਰਾਂ ਮਿਲ ਰਹੀਆਂ ਆ। ਕੀ ਲੱਗਦਾ ਦੁਨੀਆ ਵਿੱਚ ਪਾਪ ਬਹੁਤ ਵੱਧ ਗਿਆ? ਕਿਉਂ? ਕਿਉਂਕਿ ਅੱਜ ਤੋਂ ਦਸ ਸਾਲ ਪਹਿਲਾਂ ਇਹ ਚੀਜ਼ਾਂ ਸਾਡੇ ਤੱਕ ਪਹੁੰਚਦੀਆਂ ਨਹੀਂ ਸੀ। ਕਿਸੇ ਆਂਢ ਗੁਆਂਢ ਨੂੰ ਮਾੜਾ ਮੋਟਾ ਪਤਾ ਲੱਗਦਾ ਸੀਗਾ, ਉਹਨਾਂ ਨੂੰ ਲੱਗਦਾ ਸੀ ਕਿ ਆਹੋ ਇਹ ਗੱਲ ਹੋਈ ਆ। ਕਿਸੇ ਨੂੰ ਪਤਾ ਲੱਗਾ, ਕਿਸੇ ਨੂੰ ਨਾ ਪਤਾ ਲੱਗਾ। ਪਰ ਅੱਜ ਇਹ ਚੀਜ਼ਾਂ ਇੰਨੀਆਂ ਵਾਇਰਲ ਕੀਤੀਆਂ ਜਾਂਦੀਆਂ ਆ ਕਿ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਕੀ ਹੋ ਗਿਆ ਦੁਨੀਆ ਉੱਤੇ, ਜਿਸ ਕਰਕੇ ਸਾਡੇ ਅੰਦਰ ਡਰ ਵੱਧਦਾ ਆ, ਭੈ ਵੱਧਦਾ ਆ। ਘਰਾਂ ਵਿੱਚ ਰਿਸ਼ਤਿਆਂ ਦੇ ਉੱਤੇ ਯਕੀਨ ਕਰਨ ਨੂੰ ਦਿਲ ਨਹੀਂ ਕਰਦਾ, ਜਦੋਂ ਅਖਬਾਰਾਂ ਵਿੱਚ ਤੇ ਇੰਟਰਨੈਟ ਤੇ ਖਬਰਾਂ ਪੜ੍ਹੀਆਂ ਜਾਂਦੀਆਂ ਕਿ ਭਰਾ ਨੇ ਭੈਣ ਦੇ ਨਾਲ ਜਿਹੜਾ ਆ ਉਹ ਬੇਇੱਜ਼ਤੀ ਵਾਲਾ ਕੰਮ ਕੀਤਾ, ਜਾਂ ਪਿਓ ਨੇ ਧੀ ਦੇ ਨਾਲ ਇਦਾਂ ਦਾ ਕੰਮ ਕਰਤਾ, ਪੁੱਤ ਨੇ ਪਿਓ ਵੱਢ ਦਿੱਤਾ, ਚਾਚੇ ਭਤੀਜਿਆਂ ਨੇ ਇੱਕ ਦੂਜੇ ਨੂੰ ਵੱਢ ਦਿੱਤਾ। ਰਿਸ਼ਤਿਆਂ ਉੱਤੋਂ ਇਤਬਾਰ ਉੱਠ ਰਿਹਾ ਆ। ਔਰ ਉਹਦੇ ਵਿੱਚ ਉਹ ਤਾਂ ਜੋ ਕੁਝ ਹੋ ਰਿਹਾ ਸੋ ਹੋ ਰਿਹਾ, ਉਹਦੇ ਵਿੱਚ ਇਹਨਾਂ ਟੈਕਨੋਲੋਜੀਆਂ ਦਾ ਬਹੁਤ ਵੱਡਾ ਯੋਗਦਾਨ ਆ। ਅਗਰ ਤੁਹਾਨੂੰ ਪੀਸ ਆਫ ਮਾਈਂਡ ਚਾਹੀਦਾ, ਤੁਹਾਡੇ ਮਨ ਨੂੰ ਸ਼ਾਂਤੀ ਚਾਹੀਦੀ ਆ, ਅਗਰ ਤੁਹਾਨੂੰ ਆਰਾਮ ਚਾਹੀਦਾ ਆ, ਆਨੰਦ ਚਾਹੀਦਾ ਆ, ਆਪਣੀਆਂ ਬਾਉਂਡਰੀਜ਼ ਬਣਾਓ ਆਪਣੇ ਦੁਆਲੇ, ਆਪਣੇ ਸ਼ਹਿਰ ਦੇ ਦੁਆਲੇ ਕੰਧ ਕਰੋ। ਢੱਠੇ ਹੋਏ ਨਗਰ ਵਾਲੇ ਨਹੀਂ ਆ, ਇੱਕ ਵਸੇ ਹੋਏ ਨਗਰ ਵਾਲੇ, ਇੱਕ ਸ਼ਹਿਰ ਪਨਾਹ ਵਾਲਾ ਸ਼ਹਿਰ ਹੋਣਾ ਚਾਹੀਦਾ ਆ। ਅਰਥਾਤ ਆਪਣੀਆਂ ਲਿਮਿਟਸ ਤੈਅ ਕਰੋ ਕਿ ਮੈਂ ਫੋਨ ਦੇ ਉੱਤੇ ਕੀ ਦੇਖਣਾ ਆ, ਮੈਂ ਕਿੰਨਾ ਟਾਈਮ ਫੋਨ ਯੂਜ਼ ਕਰਨਾ ਆ।